ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤਾਂ ਮੈਂ ਤੁਹਾਨੂੰ ਕਹਿੰਦੀ, ਤੁਸੀਂ ਜਿਹੜੇ ਵੀ ਧਰਮ ਦੇ ਹੈਗੇ ਹੋ, ਕਿਸੇ ਵੀ ਧਰਮ ਦੇ ਮੇਰੀ ਵੀਡੀਓ ਦੇਖ ਰਹੇ ਹੋ, ਜਿਹੜੇ ਵੀ ਤੁਸੀਂ ਧਰਮ ਦੇ ਵਿੱਚ ਹੋ, ਉਸ ਧਰਮ ਦੀ ਬਾਣੀ ਜ਼ਰੂਰ ਪੜ੍ਹੋ। ਕਿ ਬਾਣੀ ਬਿਨਾਂ ਸਾਡਾ ਕੁਛ ਨਹੀਂ ਬਣਦਾ। ਉਪਾਅ ਵੀ ਨਾਲ ਹੁੰਦਾ ਕਰੋ, ਕਿ ਸਾਨੂੰ ਦੋਨੇ ਹੀ ਕੰਮ ਕਰਨੇ ਜ਼ਰੂਰੀ ਨੇ। ਦੇਖੋ, ਨਾ ਕਿਸੇ ਸਿਆਣੇ ਕੋਲ ਜਾਣਾ, ਨਾ ਕਿਸੇ ਪੰਡਤ ਕੋਲ, ਨਾ ਕਿਸੇ ਪਾਧੇ ਕੋਲ, ਘਰ ਬੈਠੇ ਉਪਾਅ, ਛੋਟੇ ਛੋਟੇ ਉਪਾਅ ਨੇ, ਕੋਈ ਪੈਸਾ ਨਹੀਂ ਲੱਗਦਾ, ਸਿਰਫ ਵੀਡੀਓ ਵਾਚ ਕਰਨੀ ਆ। ਤੇ ਬਾਕੀ ਦੇਖੋ, ਲਾਇਕ ਕਮੈਂਟ ਜ਼ਰੂਰ ਕਰਿਆ ਕਰੋ, ਵਾਹਿਗੁਰੂ ਸਤਿਨਾਮ ਜ਼ਰੂਰ ਲਿਖਿਆ ਕਰੋ, ਸਾਡੀ ਆਸ ਪੂਰੀ ਹੋਵੇ। ਜੋ ਵੀ ਅਸੀਂ ਭਾਵਨਾ ਦੇ ਨਾਲ ਅਸੀਂ ਇਹ ਉਪਾਅ ਕਰਨ ਲੱਗੇ ਹਾਂ, ਬਾਬਾ ਜੀ ਸਾਡੀ ਉਹ ਭਾਵਨਾ ਪੂਰੀ ਹੋਵੇ। ਇੰਨਾ ਹੀ ਲਿਖਣਾ ਹੁੰਦਾ ਹੈ ਕਿ ਨਹੀਂ? ਇੱਕ ਨਾ ਸਾਡੇ ਪਿੰਡ ਦੀ ਮੈਂ ਤੁਹਾਨੂੰ ਛੋਟੀ ਉਦਾਹਰਨ, ਜਾਣੀ ਤੁਸੀਂ ਕਿਸੇ ਵੀ ਜੋਤਸ਼ੀ ਕੋਲ ਜਾਂਦੇ ਹੋ, ਪੰਡਤ ਕੋਲ ਜਾਂਦੇ ਹੋ, ਤੰਤਰ ਮੰਤਰ ਵਾਲੇ ਕੋਲ ਜਾਂਦੇ ਹੋ, ਪੈਸੇ ਬਹੁਤ ਲੈਂਦੇ ਨੇ ਅੱਜ ਕੱਲ੍ਹ, ਆਪਾਂ ਸਾਰਿਆਂ ਨੂੰ ਪਤਾ। ਸਾਡੇ ਇੱਕ ਜਨਾਨੀ ਸੀ, ਉਹ ਮੈਨੂੰ ਆ ਕੇ ਕਹਿਣ ਲੱਗੀ, ਫਲਾਣੇ ਤੋਂ ਮੈਂ 50,000 ਦਿੱਤਾ, ਢਿਮਕੇ ਤੋਂ ਮੈਨੂੰ 50,000 ਦਿੱਤਾ। ਮੈਂ ਕਿਹਾ ਠੀਕ ਆ। ਉਹਨੇ ਫਿਰ ਇੱਕ ਸਿਰੇ ਦੀ ਗੱਲ ਮੈਨੂੰ ਸਾਲ ਕੁ ਬਾਅਦ ਫੇਰ ਆਈ। ਮੈਂ ਕਿਹਾ ਕੀ ਗੱਲ, ਵੀ ਉਹ ਤਾਂ ਤੁਹਾਡਾ ਕੰਮ ਉਵੇਂ ਹੀ ਆ। ਮੈਨੂੰ ਕਹਿੰਦੀ, ਭੈਣੇ ਹੁਣ ਮੈਂ ਬਹੁਤ ਕੈੜੇ ਪੰਡਤ ਕੋਲੇ ਗਈ ਆ ਤੇ ਉਹ ਸਮਰਾਲੇ ਆ, ਉਹਨੇ 1.5 ਲੱਖ ਰੁਪਈਆ ਲਿਆ, ਹੁਣ ਤਾਂ ਮੇਰਾ ਕੰਮ ਹੋ ਹੀ ਜਾਣਾ। ਮੈਂ ਕਿਹਾ ਵੀ 1.5 ਲੱਖ ਤਾਂ ਪੰਡ ਆ ਪੂਰੀ ਰੁਪਈਏ ਦੀ, ਆਪਾਂ ਕਿਉਂ ਕਹੀਏ ਕਿ ਨਹੀਂ ਵੀ ਸਾਡਾ ਤਾਂ ਨਹੀਂ ਇੰਨਾ ਹੌਸਲਾ ਖੁੱਲ੍ਹਦਾ, ਅਸੀਂ ਤਾਂ ਪਰਮਾਤਮਾ 'ਤੇ ਭਰੋਸਾ ਰੱਖਦੇ ਹਾਂ, ਸਾਡਾ ਨਹੀਂ ਇਹ ਹੈਗਾ ਵੀ ਅਸੀਂ ਇੰਨੇ ਪੈਸੇ ਲਾ ਸਕੀਏ। ਹਾਂ, ਕੋਈ ਛੋਟਾ ਮੋਟਾ ਉਪਾਅ ਹੋਵੇ, ਚੱਲ ਸਸਤਾ ਆਪਾਂ ਕਰ ਦਿੰਦੇ ਹਾਂ ਸਾਰੇ। ਆਪਾਂ ਇੰਨੇ ਇੰਨੇ ਪੈਸੇ ਲਾ ਕੇ ਵੀ ਫੇਰ ਵੀ ਆਪਣੇ ਨਹੀਂ ਕੰਮ ਬਣਦੇ, ਫੇਰ ਕੀ ਆਪਾਂ ਢਿੱਡ 'ਚ ਟੱਕਰ ਮਾਰਦੇ ਜਾਂ ਕਦੇ, ਹੈਂ? ਨਹੀਂ ਨਾ ਮਾਰਦੇ। ਪੈਸੇ ਦੇ ਕੇ ਆਰਾਮ ਨਾਲ ਕਹਿੰਦਾ ਜੀ ਤੁਸੀਂ, ਮੈਨੂੰ ਕੀ ਪਤਾ ਤੁਹਾਡੇ ਕਰਮ ਆ, ਫਿਰ ਅਗਲਾ ਸਟੈਪ ਚੱਕ ਲੈਂਦੇ ਨੇ ਉਹ, ਇਸ ਤੋਂ ਅਗਲਾ ਉਪਾਅ ਕਰੋ। ਮੈਂ ਵੀ ਦੇਖਿਆ, ਮੈਂ ਵੀ ਇੱਕ ਕੋਲੇ ਗਈ ਸੀ, ਪਹਿਲਾਂ ਉਪਾਅ ਕਰਾਇਆ, ਫਿਰ ਦੂਜਾ ਕਹਿੰਦਾ, ਮੈਂ ਆਪਦੇ ਬੇਟੇ ਵਾਸਤੇ ਗਈ ਸੀ, ਬਹੁਤ ਚਿਰਾਂ ਦੀ ਗੱਲ ਆ, ਮੁੜ ਕੇ ਤਾਂ ਮੈਂ ਗਈ ਹੋਈ ਨਹੀਂ ਨਾ, ਇੱਕੋ ਹੀ ਵਾਰੀ ਜਾ ਕੇ ਮੈਂ ਮੁੜ ਕੇ ਨਹੀਂ ਗਈ ਹੈਗੀ। ਤੇ ਉਹ ਵੀ ਮੈਨੂੰ ਹਟੇ ਨਾ ਰਿਸ਼ਤੇਦਾਰ, ਮੇਰੀ ਨੂੰਹ ਦੇ ਰਿਸ਼ਤੇਦਾਰ ਤੇ ਮੇਰੀ ਨੂੰਹ ਜਾਇਆ, ਜਾਇਆ, ਜਾਇਆ। ਮੈਂ ਕਿਹਾ ਵੀ ਇਹ ਪੈਸੇ ਬਹੁਤ ਖਾਂਦੇ ਨੇ, ਮੈਨੂੰ ਪਤਾ ਵੀ ਤਾਂ ਘਰ ਖਾਲੀ ਕਰ ਦਿੰਦੇ ਨੇ, ਜਿੱਥੇ ਤੱਕ ਮੈਨੂੰ ਮੇਰਾ ਸੁਣਿਆ ਹੋਇਆ। ਮੈਂ ਕਿਹਾ ਪਹਿਲਾਂ ਤੀ ਵੀ ਲੋਕ ਕਹਿੰਦੇ ਨੇ ਸਿਆਣੇ 'ਚ ਪਿਆ ਤੇ ਘਰ ਗਿਆ। ਤੇ ਉਹ 1.5 ਲੱਖ ਲਾਇਆ ਜਨਾਨੀ ਨੇ, ਕੁਛ ਨਹੀਂ ਉਹਦਾ ਬਣਿਆ। ਦੇਖੋ, ਸਰਲ ਤੇ ਸੌਖਾ ਉਪਾਅ, ਕੋਈ ਇਹ 'ਚ ਪਾਪ ਨਹੀਂ, ਕਿਸੇ ਦਾ ਵੀ ਬੁਰਾ ਵੀ ਨਹੀਂ ਗਾ, ਆਪਾਂ ਕਿਸੇ ਦਾ ਬੁਰਾ ਵੀ ਨਹੀਂ ਕਰਨਾ ਹੈਗਾ। ਤੁਸੀਂ ਕੀ ਕਰਨਾ, ਤੁਹਾਡੇ ਬੱਚਾ ਕਹਿਣਾ ਨਹੀਂ ਮੰਨ ਰਹੇ, ਤੁਹਾਡੇ ਬੱਚੇ ਪੜ੍ਹਦੇ ਨਹੀਂ, ਜੇ ਪੜ੍ਹ ਵੀ ਗਏ ਤਾਂ ਉਹਨਾਂ ਨੂੰ ਨੌਕਰੀ ਨਹੀਂ ਮਿਲ ਰਹੀ, ਜੇ ਨੌਕਰੀ ਵੀ ਮਿਲ ਗਈ ਆ ਤਾਂ ਤੁਹਾਡੇ ਨਾਲ ਰਲ ਕੇ ਨਹੀਂ ਬਹਿੰਦੇ, ਉਹ ਆਪਦੀ ਅੱਡੇ ਜ਼ਿੰਦਗੀ ਜਿਉਣਾ ਚਾਹੁੰਦੇ ਨੇ। ਘਰ ਵਿੱਚ ਬਰਕਤ ਨਹੀਂ ਰਹਿੰਦੀ, ਬੱਚੇ ਦੀ ਵਿਆਹੁਣ ਵਾਲੇ ਨੇ ਸ਼ਾਦੀ ਨਹੀਂ ਹੋ ਰਹੀ, ਚਾਹੇ ਉਹ ਲੜਕਾ ਚਾਹੇ ਉਹ ਲੜਕੀ ਆ। ਕੋਈ ਵੀ ਕੰਮ ਤੁਹਾਡਾ ਰੁਕਿਆ ਹੈ, ਤੁਹਾਨੂੰ ਪਤਾ ਹੀ ਆ ਵੀ ਆਹ ਪਰੇਸ਼ਾਨੀ ਆ ਸਾਡੇ ਘਰ ਦੇ ਵਿੱਚ ਜਾਂ ਸਾਡਾ ਆਹ ਕੰਮ ਰੁਕਿਆ, ਤੁਸੀਂ ਉਹਦਾ ਨਾਂ ਲੈਣਾ ਸਿਰਫ। ਕੰਮ ਕੀ ਕਰਨਾ? ਬਹੁਤ ਛੋਟਾ ਜਿਹਾ ਤੇ ਬਹੁਤ ਹੀ ਸਰਲ ਤਰੀਕਾ। ਦੇਖੋ, ਪੈਸਾ ਕੋਈ ਨਹੀਂ ਲੱਗਣਾ। ਪਹਿਲੀ ਤਾਂ ਗੱਲ, ਅਸੀਂ ਪੈਸੇ ਤੋਂ ਦੇਖੋ ਸਾਰੇ ਬੰਦੇ ਘਬਰਾਉਂਦੇ ਹਾਂ। ਹੋ ਹੁੰਦਾ ਲੋਕੀ ਕਈ ਜਿਹੜੇ ਜਿਨ੍ਹਾਂ ਦੇ ਬੁੜੀਆਂ ਦੇ ਹੱਥ ਵੱਸ ਤੇ ਮੁਖਤਿਆਰੀ ਹੁੰਦੇ ਨਾ, ਉਹ ਇਸ ਚੀਜ਼ ਨੂੰ ਨਹੀਂ ਸਮਝਦੇ। ਕਈ ਬੰਦੇ ਵੀ ਨੇ ਪੜ੍ਹੇ ਲਿਖੇ ਚੰਗੇ ਚੰਗੇ ਦੇਖੇ ਨੇ ਮੈਂ, ਜਿਹੜੇ ਇਸ ਕੰਮ ਦੇ ਵਿੱਚ ਪਏ ਹੋਏ ਨੇ।
ਇਹ ਮਤਲਬ ਕਿੰਨਾ ਹੀ ਪੈਸਾ ਲੱਗ ਜਾਵੇ, ਲਾਉਣ ਨੂੰ ਤਿਆਰ ਨੇ ਉਹ। ਪਰ ਤੁਹਾਨੂੰ ਮੈਂ ਫ੍ਰੀ ਦੇ ਵਿੱਚ, ਸਿਰਫ ਫ੍ਰੀ ਦੇ ਵਿੱਚ, ਕੋਈ ਪੈਸਾ ਤਾਂ ਨਹੀਂ ਲੈਂਦੀ। ਵਾਹਿਗੁਰੂ ਸਤਿਨਾਮ ਕਹਿਣ ਦਾ ਤਾਂ ਕੁਛ ਨਹੀਂ ਤੁਹਾਡਾ ਹਰਜ ਜਾਂਦਾ, ਸਿਰਫ ਇੱਕ ਲਾਇਕ ਕਮੈਂਟ ਕਰਨ ਨਾਲ ਕੁਛ ਨਹੀਂ ਵਿਗੜਦਾ ਕਿਸੇ ਦਾ। ਤੁਹਾਡੀ ਜੇਬ ਨਹੀਂ ਖਾਲੀ ਹੁੰਦੀ, ਤੁਹਾਡੀ ਜੇਬ ਵਿੱਚੋਂ ਸਾਡੇ ਕੋਲ ਕੋਈ ਡਾਲਰ ਨਹੀਂ ਹੁੰਦਾ, ਇੱਕ ਸਾਡਾ ਹੌਸਲਾ ਵਧਾਈ ਹੋ ਜਾਂਦਾ ਲਾਇਕ ਕਮੈਂਟ ਨਾਲ। ਸਾਨੂੰ ਇਹ ਹੁੰਦਾ ਵੀ ਸਾਡੀ ਵੀਡੀਓ ਪਸੰਦ ਆਈ ਲੋਕਾਂ ਦੇ, ਹੋਰ ਕੁਛ ਨਹੀਂ ਹੁੰਦਾ ਇਹਦੇ ਵਿੱਚ। ਤੁਸੀਂ ਕੀ ਕਰਨਾ, ਹੁਣ ਜਿਹੜੀ ਗੱਲ ਮੈਂ ਤੁਹਾਨੂੰ ਉਪਾਅ ਦੱਸਣ ਲੱਗੀ ਹਾਂ, ਧਿਆਨ ਨਾਲ ਸੁਣਿਓ, ਫਿਰ ਕਹਿ ਦੇਣ ਜੀ ਸਾਨੂੰ ਤਾਂ ਪਤਾ ਹੀ ਨਹੀਂ ਲੱਗਿਆ। ਅਤੇ ਮੈਂ ਤਾਂ ਹੀ ਇਕਾਂਤ ਦੇ ਵਿੱਚ ਬੈਠੀ ਹਾਂ, ਪੱਖਾ ਵੀ ਮੇਰਾ ਬੰਦ ਆ ਕਿ ਪੱਖੇ ਦੇ ਨਾਲ ਆਵਾਜ਼ ਜਿਹੜੀ ਹੁੰਦੀ ਆ ਉਹ ਖਿੰਡ ਜਾਂਦੀ ਆ। ਕਈ ਵਾਰੀ ਗਲਤ ਜਿਹੜਾ ਅਗਲਾ ਉਹ ਤਾਂ ਸਹੀ ਬੋਲਦਾ ਅਤੇ ਦੂਜੇ ਨੂੰ ਸੁਣਨ ਵਾਲੇ ਨੂੰ ਕੁਛ ਗੱਲ ਗਲਤ ਲੱਗਣ ਲੱਗ ਜਾਂਦੀ ਹੈ ਵੀ ਇਹ ਮੇਰੇ ਸਮਝ ਨਹੀਂ ਪਈ। ਤੁਸੀਂ ਸ਼ੱਕਰ ਘੋਲ ਲੈਣੀ ਆ, ਜੇ ਸ਼ੱਕਰ ਨਹੀਂ ਚੀਨੀ ਹਰ ਇੱਕ ਘਰ ਹੁੰਦੀ ਆ, ਉਹ ਓਨਾ ਕੁ ਆਟਾ ਗੁੰਨ੍ਹਣਾ ਜਿਹਦੀਆਂ ਤਿੰਨ ਰੋਟੀਆਂ ਬਣ ਜਾਣ ਮਿੱਠੀਆਂ। ਅਤੇ ਫਿਰ ਤੁਸੀਂ ਉਹਨੂੰ ਦੇਸੀ ਘਿਓ ਦੇ ਵਿੱਚ ਰੋਟੀਆਂ ਨੂੰ ਪਕਾਉਣਾ। ਦੇਸੀ ਘਿਓ ਲਾਉਣਾ, ਫਾਰਮ ਨਹੀਂ ਲਾਉਣਾ, ਤੇਲ ਨਹੀਂ ਲਾਉਣਾ। ਦੇਖੋ ਇਹ ਗੱਲ ਮੈਂ ਤੁਹਾਨੂੰ ਪਹਿਲਾਂ ਹੀ ਸਪਸ਼ਟ ਕਹਿ ਤੀ, ਦੇਸੀ ਘਿਓ ਲਾਉਣਾ। ਐਤਵਾਰ ਵਾਲੇ ਦਿਨ ਤਿੰਨ ਰੋਟੀਆਂ ਪਕਾ ਕੇ ਕੁੱਤੇ ਨੂੰ ਚੂਰੀ ਕੁੱਟ ਕੇ ਪਾ ਦਿਓ। ਕਿਸੇ ਵੀ ਰੰਗ ਦਾ ਕੁੱਤਾ ਹੋਵੇ, ਉਹਦੇ ਦੇਹਲੀਆਂ 'ਚ ਰੱਖ ਦਿਓ, ਉਹ ਖਾ ਜੂਗਾ। ਇਹ ਕੋਈ ਬਨੇਜ ਨਹੀਂ ਕਰਨਾ, ਪਰ ਐਤਵਾਰ ਨੂੰ ਪੰਜ ਐਤਵਾਰ ਕਰਨਾ, ਇਹ ਨਹੀਂ ਵੀ ਇੱਕ ਐਤਵਾਰ ਕਰਤਾ। ਪੂਰਾ ਸਰਧਾ ਭਾਵਨਾ ਵਿਸ਼ਵਾਸ ਨਾਲ ਸਾਰੇ ਅੰਦਰ ਪਹਿਲਾਂ ਚੂਰੀ ਘੁਮਾ ਕੇ ਲੈ ਕੇ ਜਾਣੀ ਆਪਣੇ ਕਮਰਿਆਂ 'ਚ, ਅਤੇ ਬਾਅਦ ਦੇ ਤੁਸੀਂ ਆਪਦੇ ਗੇਟਾਂ ਵਿੱਚ ਰੱਖਣੀ ਆ। ਜਿਹੜੀ ਚੂਰੀ ਆ ਉਹ ਇਹ ਨਾ ਹੋਵੇ ਵੀ ਐਂ ਖੰਡਾਤੀ ਨਹੀਂ ਜਾਂ ਐਂ ਰੱਖਤੀ ਨਹੀਂ। ਤੁਸੀਂ ਕੋਈ ਮਿੱਟੀ ਦੀ ਬਣੀ ਹੋਈ ਕਟੋਰੀ, ਕੋਈ ਬਰਤਨ ਕਿਸੇ ਵੀ ਕਿਸਮ ਦਾ ਹੁੰਦਾ ਮਿਲ ਜਾਂਦਾ, ਉਹਨੂੰ ਆਪਦੇ ਇੱਕ ਖੂੰਜੇ, ਵੈਸੇ ਤਾਂ ਅੱਜ ਕੱਲ੍ਹ ਸਾਰਿਆਂ ਦੇ ਕੱਚੀ ਲੱਸੀ ਪਾਉਣ ਵਾਸਤੇ ਰੱਖੇ ਹੀ ਹੁੰਦੇ ਨੇ, ਅਗਰ ਨਹੀਂ ਵੀ ਰੱਖਿਆ ਤਾਂ ਉਹ ਰੱਖ ਦੇਣਾ। ਅਤੇ ਉਹਦੇ ਵਿੱਚ ਜਿਹੜੀ ਚੂਰੀ ਆ, ਜੇ ਤੁਸੀਂ ਨਹੀਂ ਵੀ ਚੂਰੀ ਕੁੱਟਣੀ, ਛੋਟੇ ਛੋਟੇ ਬਰੀਕ ਬਰੀਕ ਰੋਟੀਆਂ ਜਿਹੜੀ ਬੁਰਕੀਆਂ ਨੇ ਬਣਾ ਲਿਓ, ਜਿੱਡੀ ਕੁ ਆਪਾਂ ਮੂੰਹ 'ਚ ਪਾਉਂਦੇ ਹਾਂ, ਅਤੇ ਦੇਸੀ ਘਿਓ ਜ਼ਰੂਰ ਲਾਉਣਾ ਵਾ। ਅਤੇ ਤੁਸੀਂ ਉਹ ਹਰ ਐਤਵਾਰ, ਕਿੰਨੇ ਐਤਵਾਰ, ਪੰਜ ਐਤਵਾਰ ਤਾਂ ਪਰਮਾਨੈਂਟ ਹੀ ਰੱਖਣਾ। ਤੁਹਾਨੂੰ ਆਪਣੇ ਆਪ ਤੁਹਾਡੀ ਜਿਹੜਾ ਰੁਕਾਵਟ ਆ, ਤੁਹਾਨੂੰ ਫਰਕ ਪੈਂਦਾ ਦਿਸੂ, ਘਰ ਦੇ ਵਿੱਚ ਸ਼ਾਂਤੀ। ਬਹੁਤ ਗੱਲਾਂ ਨੇ। ਇੱਕ ਥੋੜ੍ਹੇ ਦਿਨ ਹੋਏ ਨੇ, ਮੈਂ ਤੁਹਾਨੂੰ ਮੱਸਿਆ ਵਾਲਾ ਇੱਕ ਦਿਨ ਦੱਸਿਆ ਸੀ ਉਪਾਅ, ਅਤੇ ਮੈਂ ਵੀ ਖੁਦ ਕੀਤਾ, ਐਵੇਂ ਮੈਂ ਨਹੀਂ ਝੂਠ, ਮੈਂ ਕੀਤਾ ਅਤੇ ਸਾਡਾ ਕੋਈ 18 ਸਾਲ ਪੁਰਾਣਾ ਅੜਿਆ ਹੋਇਆ ਕੰਮ ਸੀ ਸਾਡਾ, ਚੁਟਕੀ ਨਾਲ ਚੌਥੇ ਦਿਨ ਸਾਡਾ ਉਹ ਕੰਮ ਫੈਸਲਾ ਹੋਇਆ ਅਤੇ ਸਾਡਾ ਖੁਸ਼ੀ ਖੁਸ਼ੀ ਨਿਬੜ ਗਿਆ। ਅਤੇ ਬਹੁਤ ਸਕੂਨ ਮਿਲਦਾ ਨਾ ਜਦੋਂ ਕੋਈ ਆਪਣੀ ਅੜਿਆ ਹੋਇਆ ਕੰਮ ਆਪਣਾ ਬਣਦਾ ਵਾ। ਅਤੇ ਦੇਖੋ ਬਹੁਤ ਸਾਲਾਂ ਦੇ ਸਾਡੇ 18 ਸਾਲ ਦੇ ਪੈਸੇ ਅੜੇ ਹੋਏ ਸੀ ਅਤੇ ਸਾਨੂੰ ਕੋਈ ਵਾਈ ਧਾਈ ਨਹੀਂ ਸੀ ਮਿਲਦੀ, ਅਤੇ ਸਾਡੇ ਫੌਰਨ ਮਿਲ ਗਏ। ਮੈਨੂੰ ਤਾਂ ਇਸ ਚੀਜ਼ ਦੀ ਬੜੀ ਖੁਸ਼ੀ, ਪਰ ਮੈਂ ਵੈਸੇ ਵਿਸ਼ਵਾਸ ਮੈਂ ਵੀ ਬਹੁਤ ਘੱਟ ਰੱਖਦੀ ਸੀ। ਮੈਂ ਸਿਰਫ ਤਜਰਬਾ ਅਰ ਇਹ ਦੇਖਣ ਦੇ ਲਈ ਮੈਂ ਵੀ ਕੀਤਾ, ਮੈਂ ਨਹੀਂ ਝੂਠ ਬੋਲਦੀ, ਕਿ ਮੈਂ ਹਰ ਇੱਕ ਗੱਲ ਤੇ ਐਕਸਪੀਰੀਅੰਸ ਕਰਦੀ ਹਾਂ ਪਹਿਲਾਂ ਵੀ ਇਹ ਗੱਲ ਵਾਕਈ ਇਸ ਤਰ੍ਹਾਂ ਹੁੰਦੀਆਂ ਨੇ ਤੇ ਉਹ ਹੋਣੇ ਆ। ਤੇ ਫਿਰ ਇਹ ਮੈਂ ਤੁਹਾਨੂੰ ਇੱਕ ਮੇਨ ਚੀਜ਼ ਦੱਸਦੀ, ਮੇਰੀ ਪੋਤੀ ਬਾਹਰ ਗਈ ਹੈ, ਉਹ ਕਹਿੰਦੀ ਸੀ ਮੇਰਾ ਜੀ ਨਹੀਂ ਲੱਗਦਾ, ਮੈਂ ਵਾਪਸ ਆ ਰਹੀ ਹਾਂ, ਮੈਨੂੰ ਸਭ ਤੋਂ ਦਿਓ। ਤੇ ਅਸੀਂ ਹੁਣ ਪਰੇਸ਼ਾਨ ਸੀ ਵੀ ਇੰਨੇ ਪੈਸੇ ਲਾ ਕੇ ਤੋਰੀਏ ਤੇ ਅਸੀਂ ਕੀ ਕਰਾਂਗੇ। ਦੇਖੋ, ਮੈਂ ਆਪਦੇ ਦਿਲ ਦੀ ਭਾਵਨਾ ਤੁਹਾਡੇ ਨਾਲ, ਮੈਂ ਝੂਠ ਨਹੀਂ ਬੋਲਦੀ, ਮਾਈ God, ਕਿ ਪਰਮਾਤਮਾ ਉੱਤੇ ਜੇ ਝੂਠ ਬੋਲਾਂਗੇ ਬਹੁਤ ਗਲਤ ਹੁੰਦਾ। ਤੇ ਕਰਨਾ ਤੁਸੀਂ ਆਪਾਂ ਤਜਰਬੇ ਤੁਸੀਂ ਦੇਖਣੇ ਨੇ। ਤੇ ਮੇਰੀ ਪੋਤੀ ਦਾ ਤੀਜੇ ਦਿਨ ਫੋਨ ਆਇਆ ਬਈ ਮੈਨੂੰ ਦੀਦੀ ਕਹਿੰਦੀ ਆ ਵੀ ਮੇਰੇ ਕੋਲੇ ਆ ਜਾ ਕਰ, ਛੁੱਟੀਆਂ ਮੇਰੇ ਕੋਲ ਕੱਟ ਲਿਆ ਕਰ, ਆ ਕੇ ਜੇ ਛੁੱਟੀਆਂ ਹੁੰਦੀਆਂ ਤੂੰ ਪਿੰਡ ਜਾਣ ਦੀ ਖੇਚਲ ਨਾ ਕਰ। ਆਪਾਂ ਨੂੰ ਸਾਰਿਆਂ ਨੂੰ ਪਤਾ ਵੀ ਬੱਚਿਆਂ ਨੂੰ ਬਾਹਰ ਬਹੁਤ ਕੰਮ ਘੱਟ ਮਿਲਦੇ ਨੇ, ਮਸੀਂ ਕੰਮ ਮਿਲਿਆ ਸਾਨੂੰ, ਇਸ ਚੀਜ਼ ਦੀ ਬੜੀ ਖੁਸ਼ੀ ਸੀ। ਪਰ ਜਦੋਂ ਇੱਕ ਨਾ ਆਉਣ ਨੂੰ ਅਸੀਂ ਕਹਿੰਦੇ ਸੀ ਤਾਂ ਮਨ ਨੂੰ ਵੀ ਦੁੱਖ ਬਹੁਤ ਲੱਗਦਾ ਸੀ। ਅਸੀਂ ਕਹਿੰਦੇ ਸੀ ਬੱਚਾ ਆਪਣੇ ਆਪ ਹੀ ਮੰਨ ਜਾਵੇ, ਤੇ ਉਹ ਕੰਮ ਫਤਿਹ ਹੋਇਆ। ਤੇ ਇੱਕ ਹੋਰ ਸੀ ਛੋਟਾ ਜਿਹਾ ਕੰਮ, ਉਹ ਹੋਇਆ, ਯਾਨੀ ਚਾਰ ਪੰਜ ਕੰਮ ਮੇਰੇ ਬਣੇ, ਮੈਨੂੰ ਯਾਨੀ ਇੰਨੀ ਖੁਸ਼ੀ ਹੋਈ ਤੇ ਮੈਂ ਹੈਰਾਨ ਮੰਨ ਗਈ। ਤੇ ਮੈਂ ਵੀ ਉਸੇ ਟੋਟਕਾ ਜਿਹੜਾ ਤੁਹਾਨੂੰ ਦੱਸਦੀ, ਮੈਂ ਵੀ ਜ਼ਰੂਰ ਕਰਦੀ। ਪਹਿਲਾਂ ਮੈਂ ਨਹੀਂ ਸੀ ਕਰਦੀ ਹੁੰਦੀ ਇਹ, ਬਿਲਕੁਲ ਮੈਂ ਨਹੀਂ ਝੂਠ ਬੋਲਦੀ, ਮੈਂ ਕਦੇ ਨਹੀਂ ਸੀ ਇਹ ਕੰਮ ਦੇ ਮਗਰ ਪਈ। ਪਰ ਠੀਕ ਹੈ, ਜਦੋਂ ਕੋਈ ਆਪਣਾ ਛੋਟਾ ਛੋਟਾ ਜਿਹਾ ਆਪਾਂ ਨੂੰ ਸਕੂਨ ਮਿਲਦਾ ਤੇ ਘਰ ਦੇ ਵਿੱਚ ਆਪਾਂ ਨੂੰ ਸ਼ਾਂਤੀ ਮਿਲਣੀ ਸ਼ੁਰੂ ਹੁੰਦੀ ਜਾਂ ਆਪਣੇ ਮਨ ਨੂੰ ਸ਼ਾਂਤੀ ਮਿਲਣੀ ਸ਼ੁਰੂ ਹੁੰਦੀ, ਤੇ ਆਪਾਂ ਨੂੰ ਉਹ ਗੱਲ ਚੰਗੀ ਲੱਗਣ ਲੱਗ ਜਾਂਦੀ ਹੈ, ਹੈ ਕਿ ਨਹੀਂ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਲਿਖਣਾ ਨਾ ਭੁੱਲਿਓ। ਜੋ ਤੁਹਾਨੂੰ ਦੱਸਿਆ ਤੁਸੀਂ ਸਰਧਾ, ਬਿਨਾਂ ਸਰਧਾ ਭਾਵਨਾ ਤੋਂ ਹੀ ਕਰ ਲਿਓ, ਮੈਂ ਵੀ ਨਹੀਂ ਕਹਿੰਦੀ, ਬਿਨਾਂ ਤੇ ਕਰਕੇ ਦੇਖ ਲਓ, ਹੈ ਕਿ ਨਹੀਂ? ਕਰੋ ਜ਼ਰੂਰ, ਪਰ ਕਰਦੇ ਰਹੋ ਜੋ ਵੀ ਮੈਂ ਤੁਹਾਨੂੰ ਟੋਟਕਾ ਦੱਸਦੀ ਹਾਂ ਛੋਟਾ ਛੋਟਾ। ਇੱਕ ਮੈਂ ਹੋਰ ਦੱਸੂੰਗੀ, ਪਤੀ ਪਤਨੀ ਤਾਂ ਪਤੀ ਗਲਤ ਆ, ਕਿਸੇ ਗੈਰ ਜਨਾਨੀ ਕੋਲ ਜਾਂਦਾ, ਉਹ ਵੀ ਹਟ ਜੂ। ਜਨਾਨੀ ਕਿਸੇ ਕੋਲ ਜਾਂਦੀ ਆ, ਮਰਦ ਕਰੂਗਾ ਤਾਂ ਉਹ ਵੀ ਹਟ ਜੂ, ਉਹ ਵੀ ਠੀਕ ਰਹਿਣ ਲੱਗ ਜੂ ਬਿਲਕੁਲ। ਜੇ ਤੁਹਾਨੂੰ ਸ਼ੱਕ ਵੀ ਆ ਤਾਂ ਵੀ ਤੁਹਾਡੀ ਸ਼ੱਕ ਵੀ, ਵਹਿਮ ਵੀ ਦੂਰ ਹੋ ਜੂਗਾ। ਇਹ ਵੀ ਮੈਂ ਤੁਹਾਨੂੰ ਛੋਟਾ ਜਿਹਾ ਟੋਟਕਾ ਦੱਸੂ, ਪਰ ਤੁਸੀਂ ਆਪਦੀ ਬੇਬੇ ਦੀ ਸਪੋਰਟ ਕਰੋ ਪੂਰੀ, ਠੀਕ ਹੈ ਨਾ?